ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੈਂ ਇਸ ਕਾ ਵਿਸਰਾਮ। ਜਾਣੀ ਜਿਹੜੀਆਂ ਨੌ ਨਿਧੀਆਂ ਦੁਨੀਆ ਭਰ ਦੀਆਂ ਨਾ, ਉਹਦੇ ਵਿੱਚ ਸਾਰਾ ਸੁੱਖ ਹੁੰਦਾ ਮਨੁੱਖ ਨੂੰ, ਭੈਣ ਆ ਚਾਹੇ ਭਾਈ ਆ, ਮਨੁੱਖ ਵੀ ਪਰਿਵਾਰਕ ਵੱਲੋਂ ਵੀ, ਪਰਿਵਾਰ ਵੱਲੋਂ ਵੀ ਸੌਖਾ, ਰਿਸ਼ਤੇਦਾਰਾਂ ਵੱਲੋਂ ਵੀ ਸੌਖਾ, ਦੁਨਿਆਵੀ ਸੁੱਖ ਸਹੂਲਤਾਂ ਜਿੰਨੀਆਂ ਵੀ ਆ, ਧਨ ਪਦਾਰਥ, ਹਰ ਲੋੜੀਂਦੀ ਚੀਜ਼ ਉਹਦੇ ਕੋਲ ਇਹ ਨੌ ਨਿਧੀਆਂ ਵਿੱਚ ਆ ਜਾਂਦੀ ਆ। ਉਹਨਾਂ ਦੇ ਬਰਾਬਰ, ਉਹਨਾਂ ਤੋਂ ਉੱਪਰ ਕਹਿ ਲਓ ਤੁਸੀਂ ਵੀ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਪ੍ਰਭੂ ਪਰਮਾਤਮਾ ਦਾ ਨਾਮ ਜਿਹਦੇ ਪੱਲੇ ਆ, ਉਹਦੇ ਕੋਲੇ ਸਾਰੇ ਹੀ ਸੁੱਖ ਨੇ। ਮਹਾਰਾਜ ਕਹਿੰਦੇ ਦੇਹੀ ਮੈਂ ਇਸ ਕਾ ਵਿਸਰਾਮ, ਉਸ ਮਨੁੱਖ ਦੇ ਸਰੀਰ ਵਿੱਚ ਉਸ ਦਾ ਨਾਮ ਟਿਕਣਾ, ਨਾਮ ਦਾ ਟਿਕਾਣਾ ਹੋ ਜਾਂਦਾ ਐ ਕਹਿ ਲਓ। ਜਦੋਂ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਨਾ ਮਨੁੱਖ, ਜਿਹਦੇ ਕੋਲੇ ਆ ਇਹ ਦਾਤ, ਤੇ ਉਹਦੇ ਹਿਰਦੇ ਘਰ ਵਿੱਚ ਸਦਾ ਹੀ ਵਸਿਆ ਰਹਿੰਦਾ। ਦੂਜਾ ਪੱਖ ਵੀ ਦੇਖ ਲਈਏ ਆਪਾਂ ਨਾਲ ਵੀ ਇਸ ਦੇਹੀ ਦੇ ਵਿੱਚ ਅੰਦਰ ਵਸਦਾ, ਜੋ ਬ੍ਰਹਮੰਡੇ ਸੋਈ ਪਿੰਡੇ, ਗੁਰਬਾਣੀ ਦਾ ਫੈਸਲਾ ਹੈ ਜੀ। ਜੋ ਕੁਝ ਵੀ ਸਾਰੇ ਬ੍ਰਹਮੰਡ ਵਿੱਚ ਆ ਨਾ, ਤੇ ਉਹ ਪਿੰਡੇ ਵਿੱਚ ਵੀ ਆ, ਅੰਦਰ ਹੀ ਬੈਠਾ ਅਕਾਲ ਪੁਰਖ ਵਾਹਿਗੁਰੂ, ਖੰਡਾਂ ਬ੍ਰਹਮੰਡਾਂ ਦਾ ਮਾਲਕ। ਅੱਗੇ ਮਹਾਰਾਜ ਕਹਿੰਦੇ ਨੇ ਸੁਨ ਸਮਾਧ ਅਨਹਦ ਤੈ ਨਾਦ, ਉਸ ਮਨੁੱਖ ਦੇ ਅੰਦਰ ਅਫੁਰ ਸੁਰਤ ਜੁੜੀ ਰਹਿੰਦੀ ਹੈ, ਆਪਦੇ ਕਾਰੋਬਾਰ ਕਰਦਾ ਰਹਿੰਦਾ ਮਨੁੱਖ ਇਮਾਨਦਾਰੀ ਨਾਲ, ਕਿਉਂਕਿ ਨਿਕਟ ਬੁੱਝੇ ਬੁਰਾ ਕਿਉ ਕਰੇ। ਜਿਹਨੂੰ ਉਸ ਪ੍ਰਭੂ ਪਰਮਾਤਮਾ ਦੀ ਯਾਦ ਆ ਨਾ, ਯਾਦ ਟਿਕੀ ਹੋਈ ਹੈ ਹਿਰਦੇ ਘਰ ਵਿੱਚ, ਆਪਾਂ ਇਹ ਕਹਿੰਦੇ ਹਾਂ ਵੀ ਉਹ ਕਿਸੇ ਵੀ ਕਿਸਮ ਦਾ ਮਾੜਾ ਨਹੀਂ ਕਰੇਗਾ, ਨਾ ਚੋਰੀ, ਨਾ ਜਾਰੀ, ਨਾ ਠੱਗੀ, ਨਾ ਬੇਈਮਾਨੀ, ਕਿਸੇ ਵੀ ਕਿਸਮ ਦਾ ਮਾੜਾ ਨਹੀਂ ਕਰੇਗਾ। ਨਿਕਟ ਬੁੱਝੇ ਬੁਰਾ ਕਿਉਂ ਕਰੇ। ਮਹਾਰਾਜ ਇੱਥੇ ਸਮਝਾਉਂਦੇ ਨੇ ਇਸ ਪੰਕਤੀ ਵਿੱਚ ਵੀ ਵੀ ਸੁੰਨ ਸਮਾਧ ਅਨਹਦ ਤੈ ਨਾਦ, ਉਸ ਮਨੁੱਖ ਦੇ ਅੰਦਰ ਅਫੁਰ ਸੁਰਤ ਜੁੜੀ ਰਹਿੰਦੀ ਹੈ। ਕਹਿਣ ਨਾ ਜਾਈ ਅਚਰਜ ਬਿਸਮਾਦ, ਉਹ ਹਰ ਅਨਹਦ ਨਾਦ ਆ ਜਿਹੜਾ, ਉਹ ਪ੍ਰਭੂ ਪਰਮਾਤਮਾ ਦੇ ਨਾਮ ਦੀ ਧੁਨ ਆ ਜਿਹੜੀ ਉਹਦੇ ਅੰਦਰ ਚੱਲਦੀ ਰਹਿੰਦੀ ਹੈ ਤੇ ਉਹਦੀ ਸੁਰਤ ਪਰਮਾਤਮਾ ਨਾਲ ਜੁੜੀ ਰਹਿੰਦੀ ਹੈ। ਫਿਰ ਉਹਨੂੰ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਫਿਰ ਸਾਰਿਆਂ ਦੇ ਵਿੱਚ ਹੀ ਉਹ ਅਕਾਲ ਪੁਰਖ ਵਾਹਿਗੁਰੂ ਦੀ ਹੋਂਦ ਪ੍ਰਾਪਤ ਹੁੰਦੀ ਹੈ।
ਕਹਿਣ ਨਾ ਜਾਈ ਅਚਰਜ ਬਿਸਮਾਦ। ਮਹਾਰਾਜ ਦੱਸਦੇ ਨੇ ਅਜਿਹਾ ਅਚਰਜ ਇੱਕ ਰਸ ਰਾਗ ਰੂਪ ਆਨੰਦ, ਵੀ ਇਹੋ ਜਿਹੀ ਇੱਕ ਅਚਰਜ ਵਾਲੀ ਖੇਡ ਕਹਿ ਲਓ ਤੁਸੀਂ, ਸਰੀਰ ਦੇ ਅੰਦਰ ਮਨ ਦੇ ਅੰਦਰ ਆਨੰਦ ਬਣਿਆ ਰਹਿੰਦਾ ਹੈ ਤੇ ਜਿਸ ਦਾ ਬਿਆਨ ਨਹੀਂ ਕੀਤਾ ਜਾ ਸਕਦਾ, ਉਹਦਾ ਬਿਆਨ ਨਹੀਂ ਕੀਤਾ ਜਾ ਸਕਦਾ। ਐਸੇ ਗੁਰੂ ਅਕਾਲ ਪੁਰਖ ਵਾਹਿਗੁਰੂ ਦੀ ਪਰਮਾਤਮਾ ਦੀ ਕਿਰਪਾ ਦੇ ਨਾਲ ਜਦੋਂ ਉਹ ਹਿਰਦੇ ਘਰ ਵਿੱਚ ਆਨੰਦ ਬਣਿਆ ਰਹਿੰਦਾ ਤੇ ਅਨਹਦ ਵੱਜਦਾ ਰਹਿੰਦਾ, ਅਨਹਦ ਅਨਾਦ ਜਿਹਨੂੰ ਕਹਿੰਦੇ ਆ, ਤੇ ਜਿਸ ਦਾ ਬਿਆਨ ਨਹੀਂ ਕੀਤਾ ਜਾ ਸਕਦਾ, ਉਹਨੂੰ ਦੱਸਿਆ ਨਹੀਂ ਜਾ ਸਕਦਾ। ਅੱਗੇ ਮਹਾਰਾਜ ਦੇਖ ਕਹਿੰਦੇ ਨੇ, ਤਿਨ ਦੇਖਿਆ ਜਿਸ ਆਪ ਦਿਖਾਈ, ਨਾਨਕ ਤਿਸ ਜਨ ਸੂਝੀ ਪਾਈ। ਪਰ ਇਹ ਆਨੰਦ ਉਸ ਮਨੁੱਖ ਨੇ ਵੇਖਿਆ ਹੈ ਜਿਸ ਨੂੰ ਪ੍ਰਭੂ ਆਪ ਵਿਖਾਉਂਦਾ ਹੈ। ਕਹਿਣ ਦਾ ਭਾਵ ਵੀ ਜਿਸ ਤੇ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਮ ਬਾਣੀ ਨਾਲ ਜੋੜ ਲਿਆ ਜਿਸ ਮਨੁੱਖ ਨੂੰ, ਇਹ ਉਹੀ ਜਾਣ ਸਕਦਾ ਹੈ, ਉਹੀ ਵੇਖ ਸਕਦਾ ਇਹ ਚੀਜ਼। ਅੱਗੇ ਮਹਾਰਾਜ ਦੱਸਦੇ ਨੇ, ਨਾਨਕ ਤਿਸ ਜਨ ਸੂਝੀ ਪਾਏ, ਕਿਉਂਕਿ ਹੇ ਨਾਨਕ ਉਸ ਮਨੁੱਖ ਨੂੰ ਉਸ ਆਨੰਦ ਦੀ ਸਮਝ ਬਖਸ਼ ਦਿੰਦਾ ਹੈ। ਸੋ ਅੰਤਰ ਸੋ ਬਾਹਰ ਅਨੰਤ, ਘਟ ਘਟ ਵਿਆਪ ਰਿਹਾ ਭਗਵੰਤ। ਉਹ ਬੇਅੰਤ ਭਗਵਾਨ ਅੰਦਰ ਬਾਹਰ ਸਭ ਥਾਈਂ ਹਰੇਕ ਸਰੀਰ ਵਿੱਚ ਮੌਜੂਦ ਹੈ। ਘਟ ਘਟ ਵਿਆਪ ਰਿਹਾ ਭਗਵੰਤ, ਉਹ ਅਕਾਲ ਪੁਰਖ ਵਾਹਿਗੁਰੂ ਕਣ ਕਣ ਵਿੱਚ ਵਸਦਾ, ਹਰੇਕ ਦੇ ਸਰੀਰ ਵਿੱਚ ਵਸਦਾ। ਉਹ ਸਰੀਰ ਚਾਹੇ ਬਿਰਖ ਹੈ, ਚਾਹੇ ਪਸ਼ੂ ਪੰਛੀ ਹੈ, ਚਾਹੇ ਜੀਵ ਜੰਤੂ ਹੈ, ਚਾਹੇ ਕੀਟ ਪਤੰਗਾ ਹੈ, ਸਭ ਦੇ ਸਰੀਰ ਅੰਦਰ ਵਸਦੀ ਆ ਉਹ ਜੋਤ। ਕਣ ਕਣ ਵਿੱਚ ਵਸਣ ਦਾ ਭਾਵ ਰਮਿਆ ਹੋਇਆ ਰਾਮ ਰਾਮ ਜਿਹਨੂੰ ਕਹਿੰਦੇ ਆਪਾਂ। ਅੱਗੇ ਮਹਾਰਾਜ ਦੱਸਦੇ ਨੇ, ਧਰਨ ਮਾਹੇ ਆਕਾਸ਼ ਪਿਆਲ, ਧਰਤੀ ਆਕਾਸ਼ ਤੇ ਪਤਾਲ ਵਿੱਚ ਹੈ। ਕਣ ਕਣ ਵਿੱਚ ਤਾਂ ਹੋ ਗਿਆ, ਫਿਰ ਧਰਤੀ ਵੀ, ਆਕਾਸ਼ ਵੀ ਤੇ ਪਤਾਲ ਵੀ ਸਭ ਵਿੱਚੇ ਆ ਗਏ।
ਮਹਾਰਾਜ ਦੱਸਦੇ ਨੇ ਸਰਬ ਲੋਕ ਪੂਰਨ ਪ੍ਰਿਤਪਾਲ, ਸਾਰੇ ਭਵਨਾਂ ਵਿੱਚ ਮੌਜੂਦ ਹੈ ਤੇ ਸਭ ਦੀ ਪਾਲਣਾ ਕਰਦਾ ਹੈ ਪ੍ਰਭੂ ਪਰਮਾਤਮਾ। ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਆਪਾਂ ਨੂੰ ਇਹ ਗੁਰਬਾਣੀ ਜੋੜਦੀ ਹੈ ਭਾਈ। ਤਾਂ ਹੀ ਇਸ ਗੁਰਬਾਣੀ ਨੂੰ ਗੁਰੂ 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 ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਤਾਂ ਹੀ ਇਸ ਗੁਰਬਾਣੀ ਨੂੰ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਗੁਰੂ ਦਾ ਦਰਜਾ ਮਿਲਿਆ ਵੀ ਸੱਚਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਹੈ, ਜਿਸ ਦੀ ਬਾਣੀ ਸਾਨੂੰ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਦੀ ਹੈ ਤੇ ਕਰਮਾਂ ਕਾਂਡਾਂ ਤੋਂ ਬਚਾਉਂਦੀ ਹੈ। ਅੱਗੇ ਦੱਸਦੇ ਨੇ ਸਤਿਗੁਰੂ, ਬਨ ਤਨ ਪਰਬਤ ਹੈ ਪਾਰ ਬ੍ਰਹਮ। ਪਹਿਲਾਂ ਦੱਸਤਾ ਸਰਬ ਲੋਕ ਪੂਰਨ ਪ੍ਰਿਤਪਾਲ, ਸਾਰੇ ਭਵਨਾਂ ਵਿੱਚ ਮੌਜੂਦ ਹੈ ਤੇ ਸਭਨਾਂ ਦੀ ਪਾਲਣਾ ਕਰਦਾ ਹੈ। ਤੇ ਅੱਗੇ ਦੱਸਦੇ ਨੇ ਬਨ ਤਨ ਬਨ ਤਨ ਪਰਬਤ ਹੈ ਪਾਰ ਬ੍ਰਹਮ, ਬਣਾਂ ਦੇ ਵਿੱਚ ਵੀ, ਪਹਾੜਾਂ ਦੇ ਵਿੱਚ ਵੀ, ਬਨ ਤਨ ਪਰਬਤ, ਪਰਬਤ ਪਹਾੜ, ਸਾਰੇ ਥਾਵਾਂ ਤੇ ਅਕਾਲ ਪੁਰਖ ਵਾਹਿਗੁਰੂ ਆ। ਉਹ ਪਾਰ ਬ੍ਰਹਮ ਜੰਗਲਾਂ ਵਿੱਚ ਹੈ, ਘਾਹ ਆਦਿਕ ਵਿੱਚ ਹੈ ਤੇ ਪਰਬਤ ਵਿੱਚ ਵੀ ਹੈ, ਕਣ ਕਣ ਵਿੱਚ। ਜੈਸੀ ਆਗਿਆ ਤੈਸਾ ਕਰਮ, ਜਿਹੋ ਜਿਹਾ ਉਹ ਹੁਕਮ ਕਰਦਾ ਹੈ ਉਹੋ ਜਿਹਾ ਜੀਵ ਕੰਮ ਕਰਦਾ ਹੈ। ਥੋੜ੍ਹੀ ਜਿਹੀ ਐਗਜੈਂਪਲ ਲੈ ਲਈਏ ਵੀ ਪੇੜ ਪੌਦੇ ਇਹਨੂੰ ਹੁਕਮ ਹੈ ਛਾਂ ਦੇਣੀ, ਫਲ ਫੁੱਲ ਦੇਣੇ, ਉਹ ਉਹ ਹੁਕਮ ਆ, ਉਹਦੇ ਹੁਕਮ ਅੰਦਰ ਆ ਉਹ ਜੀਵ। ਬਾਕੀ ਸਾਰੇ ਆਪਾਂ ਸਮਝ ਲਓ ਕਾਇਨਾਤ ਸਾਰੀ ਜੀਵ ਜੰਤੂ, ਮਨੁੱਖਤਾ ਆ ਗਈ। ਘਾਹ ਪੱਠਾ ਖਾਣ ਵਾਲੇ ਜੀਵਾਂ ਨੂੰ ਘਾਹ ਪੱਠੇ ਦਾ ਹੁਕਮ ਆ, ਮਾਸਾਹਾਰੀਆਂ ਨੂੰ ਮਾਸ ਖਾਂਦੇ ਨੇ ਉਹ। ਚਲੋ ਮਹਾਰਾਜ ਕਹਿੰਦੇ ਜੈਸੀ ਆਗਿਆ ਤੈਸਾ ਕਰਮ, ਜਿਹੋ ਜਿਹਾ ਉਹ ਹੁਕਮ ਕਰਦਾ ਹੈ ਉਹੋ ਜਿਹਾ ਜੀਵ ਕੰਮ ਕਰਦਾ ਹੈ। ਪੌਣ ਪਾਣੀ ਬੈਸੰਤਰ ਮਾਹੇ। ਹੁਣ ਪੌਣ ਤੇ ਪਾਣੀ ਤੇ ਬਸੰਤਰ, ਪੌਣ ਵਿੱਚ ਵੀ ਹੈ, ਪਾਣੀ ਵਿੱਚ ਵੀ ਆ, ਅੱਗ ਵਿੱਚ ਵੀ ਆ, ਉਹਦਾ ਹੁਕਮ ਚੱਲ ਰਿਹਾ। ਉਹਦੇ ਹੁਕਮ ਮੁਤਾਬਕ ਅੱਗ ਆਪਣਾ ਕੰਮ ਕਰ ਰਹੀ ਹੈ, ਹੁਕਮ ਮੁਤਾਬਕ ਮੁਤਾਬਕ ਹੀ ਪਾਣੀ ਉਹ ਕੰਮ ਕਰ ਰਿਹਾ ਤੇ ਹਵਾ, ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਆ। ਉਹਨਾਂ ਨੂੰ ਇਹ ਹੁਕਮ।
ਚਾਰ ਕੁੰਟ ਦਹਿ ਦਿਸੇ ਸਮਾਏ। ਮਹਾਰਾਜ ਕਹਿੰਦੇ ਚੌਂ ਕੁੰਟਾਂ ਵਿੱਚ ਦਸੀਂ ਪਾਸੀਂ ਸਭ ਥਾਈਂ ਸਮਾਇਆ ਹੋਇਆ ਹੈ ਅਕਾਲ ਪੁਰਖ ਵਾਹਿਗੁਰੂ। ਤਿਸ ਤੇ ਭਿੰਨ ਨਹੀਂ ਕੋ ਠਾਉ, ਗੁਰ ਪ੍ਰਸਾਦ ਨਾਨਕ ਸੁਖ ਪਾਉ। ਮਹਾਰਾਜ ਕਹਿੰਦੇ ਕੋਈ ਵੀ ਥਾਂ ਉਸ ਪ੍ਰਭੂ ਤੋਂ ਵੱਖਰਾ ਨਹੀਂ ਹੈ, ਪਰ ਇਸ ਨਿਸ਼ਚੇ ਦਾ ਆਨੰਦ ਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਜਦੋਂ ਗੁਰੂ ਨਾਲ ਜੁੜਾਂਗੇ ਨਾ ਆਪਾਂ, ਗੁਰਬਾਣੀ ਨਾਲ ਜੁੜਾਂਗੇ, ਗੁਰਬਾਣੀ ਪੜ੍ਹਾਂਗੇ, ਸੁਣਾਂਗੇ, ਫੇਰ ਇਹ ਸਾਨੂੰ ਆਨੰਦ ਪ੍ਰਾਪਤ ਹੋਣਾ ਉਸ ਬਿਸਮਾਦ ਇੱਕ ਅਚਰਜ ਖੇਡ ਵਾਲੀ ਜੋਤ ਦਾ। ਅੱਗੇ ਦੱਸਦੇ ਨੇ ਸਤਿਗੁਰੂ, ਇਹ ਪਾਵਨ ਪਵਿੱਤਰ ਅੰਗ ਦੋ ਸੌ ਚੁਰਾਨਵੇਂ ਤੇ ਸੁਭਾਇਮਾਨ ਆ ਜੀ। ਦੱਸਦੇ ਨੇ ਸਤਿਗੁਰੂ, ਵੇਦ ਪੁਰਾਨ ਸਿਮਰਤ ਮਹਿ ਦੇਖ, ਸਸੀ ਅਰ ਸੂਰ ਨਖੱਤਰ ਮਹਿ ਏਕ। ਮਹਾਰਾਜ ਕਹਿੰਦੇ ਵੇਦਾਂ ਵਿੱਚ, ਪੁਰਾਣਾਂ ਵਿੱਚ, ਸਿਮਰਤੀਆਂ ਵਿੱਚ ਉਸੇ ਪ੍ਰਭੂ ਨੂੰ ਤੱਕੋ ਭਾਈ, ਵਿਤਕਰੇ ਨਾ ਖੜ੍ਹੇ ਕਰੋ ਆਪਣੀ ਸੋਚ ਮੁਤਾਬਕ। ਮਨੁੱਖ ਵਿਤਕਰੇ ਨਾ ਖੜ੍ਹੇ ਕਰ, ਧਾਰਮਿਕ ਗ੍ਰੰਥਾਂ ਦੇ ਵਿੱਚੋਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਦੇਖ। ਮਹਾਰਾਜ ਕਹਿੰਦੇ ਵੇਦ ਪੁਰਾਨ ਸਿਮਰਤ ਮਹਿ ਦੇਖ। ਇਹ ਵੇਦ ਪੁਰਾਨ ਸਿਮਰਤੀਆਂ ਧਾਰਮਿਕ ਗ੍ਰੰਥ ਨੇ, ਇਹਨਾਂ ਵਿੱਚੋਂ ਪ੍ਰਭੂ ਪਰਮਾਤਮਾ ਨੂੰ ਦੇਖ। ਮਹਾਰਾਜ ਕਹਿੰਦੇ ਸਸੀ ਅਰ ਸੂਰ ਸਸੀ ਅਰ ਸੂਰ ਨਖੱਤਰ ਮਹਿ ਏਕ, ਚੰਦਰਮਾ ਸੂਰਜ ਤਾਰਿਆਂ ਵਿੱਚ ਵੀ ਇੱਕ ਉਹੀ ਹੈ ਜਿਹੜਾ ਗੁਰਬਾਣੀ ਵਿੱਚ ਹੈ। ਬਾਣੀ ਨਾਲ ਜੁੜੀਏ ਭਾਈ। ਇਹ ਕੌਣ ਦੱਸ ਰਿਹਾ ਵੀ ਸਸੀ ਅਰ ਸੂਰ ਨਖੱਤਰ ਮਹਿ ਏਕ? ਮਹਾਰਾਜ ਕਹਿੰਦੇ ਬਾਣੀ ਪ੍ਰਭ ਕੀ ਸਭ ਕੋ ਬੋਲੇ। ਇਹ ਬਾਣੀ ਬੋਲਦੀ ਹੈ ਸਭ ਵਾਸਤੇ। ਪ੍ਰਚਾਰਕ ਤਾਂ ਜਾਂ ਕੋਈ ਗ੍ਰੰਥੀ ਵੀਰ ਆ, ਕੋਈ ਭੈਣ ਆ, ਭਾਈ ਆ, ਕੋਈ ਵੀ ਆ ਜਿਹੜਾ ਗੁਰੂ ਦੀ ਗੱਲ ਸੁਣਾਉਂਦਾ ਆਪਾਂ ਨੂੰ, ਉਸ ਅਕਾਲ ਪੁਰਖ ਵਾਹਿਗੁਰੂ ਦੀ ਗੱਲ ਆ। ਕਿਉਂ ਤੇ ਇਹ ਤਾਂ ਇਹ ਤਾਂ ਇੱਕ ਡੱਬਾ ਇੱਕ ਸਪੀਕਰ ਕਹਿ ਲਓ। ਜਿਵੇਂ ਉਹ ਦੇਖੋ ਸਪੀਕਰ ਲੱਗੇ ਨਾ ਡੱਬੇ ਨੇ, ਆਵਾਜ਼ ਉਹਨਾਂ ਵਿੱਚ ਦੀ ਆ ਰਹੀ ਨਹੀਂ, ਆ ਰਹੀ ਆ ਨਾ। ਆਪਾਂ ਹੁਣ ਜੇ ਮੰਨੀਏ ਉਹ ਡੱਬਿਆਂ ਦੀ ਆਵਾਜ਼ ਨਹੀਂ ਹੈਗੀ, ਉਹ ਆਵਾਜ਼ ਆ ਬੋਲਣ ਵਾਲੇ ਦੀ ਹੈ। ਇਸੇ ਤਰ੍ਹਾਂ ਹੀ ਵੀ ਇੱਕ ਆ ਮਨੁੱਖ ਜਿਹੜਾ ਬੋਲ ਰਿਹਾ, ਗੁਰਬਾਣੀ ਪੜ੍ਹ ਸੁਣ ਰਿਹਾ, ਸੁਣਾ ਰਿਹਾ, ਕੀਰਤਨ ਸੁਣਾ ਰਿਹਾ, ਕਥਾ ਸੁਣਾ ਰਿਹਾ, ਢਾਡੀ ਵਾਰਾਂ ਸੁਣਾ ਰਿਹਾ, ਉਹਦੇ ਵਿੱਚ ਕੀ ਆ? ਉਹਦੇ ਵਿੱਚ ਬੋਲ ਤਾਂ ਪਰਮਾਤਮਾ ਹੀ ਰਿਹਾ ਨਾ, ਅਕਾਲ ਪੁਰਖ ਵਾਹਿਗੁਰੂ। ਹੁਣ ਆਪਾਂ ਇਹ ਕਵਾਂਗੇ ਵੀ ਗੁਰਬਾਣੀ ਬੋਲ ਰਹੀ ਆ ਤੇ ਡੱਬੇ ਵਿੱਚੋਂ ਆਵਾਜ਼ ਆ ਰਹੀ ਆ, ਮਹਾਰਾਜ ਕਹਿੰਦੇ ਚੰਦਰਮਾ ਸੂਰਜ ਤਾਰਿਆਂ ਵਿੱਚ ਵੀ ਇੱਕ ਉਹੀ ਹੈ। ਕਹਿੰਦਾ ਕੌਣ ਆ? ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ ਅਡੋਲ ਨ ਕਬਹੂ ਡੋਲੇ। ਮਹਾਰਾਜ ਕਹਿੰਦੇ ਹਰੇਕ ਜੀਵ ਵਿੱਚ ਅਕਾਲ ਪੁਰਖ ਵਾਹਿਗੁਰੂ ਦੀ ਹੀ ਬੋਲੀ ਬੋਲਦਾ ਹੈ, ਅਕਾਲ ਪੁਰਖ ਵਾਹਿਗੁਰੂ ਹੀ ਬੋਲੀ ਬੋਲ ਰਿਹਾ ਹੈ। ਆਪ ਅਡੋਲ ਨ ਕਬਹੂ ਡੋਲੇ। ਮਹਾਰਾਜ ਕਹਿੰਦੇ ਪਰ ਸਭ ਵਿੱਚ ਹੁੰਦਿਆਂ ਵੀ ਉਹ ਆਪ ਅਡੋਲ ਹੈ, ਕਦੇ ਡੋਲਦਾ ਨਹੀਂ। ਸਰਬ ਕਲਾ ਕਰ ਖੇਲੇ ਖੇਲ, ਮੋਲ ਨ ਪਾਈਏ ਗੁਣ ਅਮੋਲ। ਸਾਰੀਆਂ ਤਾਕਤਾਂ ਰਚ ਕੇ ਜਗਤ ਦੀਆਂ ਖੇਡਾਂ ਖੇਡ ਰਿਹਾ ਪ੍ਰਮਾਤਮਾ, ਪਰ ਉਹ ਕਿਸੇ ਮੁੱਲ ਤੋਂ ਨਹੀਂ ਮਿਲਦਾ, ਕਿਸੇ ਕੀਮਤ 'ਤੇ ਨਹੀਂ ਮਿਲਦਾ ਉਹ, ਕਿਉਂਕਿ ਅਮੋਲਕ ਗੁਣਾਂ ਵਾਲਾ ਹੈ, ਉਹਦੇ ਕੀਮਤ ਗੁਣਾਂ ਦੀ ਕੀਮਤ ਨਹੀਂ ਪਾਈ ਜਾ ਸਕਦੀ। ਅਮੋਲਕ ਹੈ, ਉਹਦਾ ਕੋਈ ਮੁੱਲ ਨਹੀਂ ਹੈ, ਮਹਾਰਾਜ ਦੱਸਦੇ ਨੇ। ਅੱਗੇ ਸਰਬ ਜੋਤ ਮਹਿ ਜਾ ਕੀ ਜੋਤ, ਧਾਰ ਰਹਿਓ ਸੁਆਮੀ ਓਤ ਪੋਤ। ਮਹਾਰਾਜ ਕਹਿੰਦੇ ਜਿਸ ਪ੍ਰਭੂ ਦੀ ਜੋਤ ਸਾਰਿਆਂ ਸਾਰੀਆਂ ਜੋਤਾਂ ਵਿੱਚ ਜਗ ਰਹੀ ਹੈ, ਉਹ ਮਾਲਕ ਤਾਣੇ ਪੇਟੇ ਵਾਂਗ ਹੈ। ਤਾਣਾ ਪੇਟਾ ਤਾਂ ਆਪਾਂ ਸਮਝਦੇ ਹੀ ਆ ਨਾ, ਆਪਾਂ ਸੌਖੀ ਜਿਹੀ ਧਾਰਨਾ ਲੈ ਲਓ, ਜਿਵੇਂ ਮੰਜਾ ਬੁਣਨਾ, ਮੰਜੇ ਦਾ ਪਹਿਲਾਂ ਤਾਣਾ ਪਾਇਆ ਜਾਂਦਾ, ਫਿਰ ਉਹਦਾ ਬੁਣਤੀ ਹੁੰਦੀ ਆ। ਇਸ ਤਰ੍ਹਾਂ ਹੀ ਅਕਾਲ ਪੁਰਖ ਵਾਹਿਗੁਰੂ ਆ, ਕਾਦਰ ਤੇ ਕੁਦਰਤ ਤਾਣੇ ਪੇਟੇ ਦੀ ਤਰ੍ਹਾਂ। ਮਹਾਰਾਜ ਕਹਿੰਦੇ ਧਾਰ ਰਹਿਓ ਸੁਆਮੀ ਓਤ ਪੋਤ, ਉਹ ਮਾਲਕ ਤਾਣੇ ਪੇਟੇ ਵਾਂਗ ਹੈ, ਸਭ ਨੂੰ ਆਸਰਾ ਦੇ ਰਿਹਾ ਹੈ। ਜਦੋਂ ਆਪਾਂ ਤਾਣਾ ਪਹਿਲਾਂ ਪਾਉਂਦੇ, ਤਾਣਾ ਆਸਰਾ ਦਿੰਦਾ, ਫਿਰ ਬੁਣਤੀ ਪੈਂਦੀ ਹੈ। ਇਸ ਤਰ੍ਹਾਂ ਹੀ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੈ ਤੇ ਉਹਦੀ ਕੁਦਰਤ ਉਹਦੇ ਵਿੱਚ ਹੈ ਤੇ ਆਪ ਵੀ ਕੁਦਰਤ ਵਿੱਚ ਸਮਾਇਆ ਹੋਇਆ। ਗੁਰ ਪ੍ਰਸਾਦ ਭਰਮ ਕਾ ਨਾਸ, ਨਾਨਕ ਤਿਨ ਮਹਿ ਇਹੋ ਵਿਸਾਸ। ਮਹਾਰਾਜ ਕਹਿੰਦੇ ਪਰ ਜਿਨ੍ਹਾਂ ਮਨੁੱਖਾਂ ਦਾ ਭਰਮ ਗੁਰੂ ਦੀ ਕਿਰਪਾ ਨਾਲ ਮਿਟ ਜਾਂਦਾ ਹੈ, ਅਕਾਲ ਪੁਰਖ ਦੀ ਇਸ ਸਰਬ ਵਿਆਪਕ ਹਸਤੀ ਦਾ ਇਹ ਯਕੀਨ ਉਹਨਾਂ ਦੇ ਅੰਦਰ ਬਣਦਾ ਹੈ। ਜਦੋਂ ਗੁਰੂ ਦੀ ਕਿਰਪਾ ਦੇ ਨਾਲ ਸਾਡਾ ਭਰਮ ਮਿਟ ਜਾਂਦਾ ਨਾ, ਉਦੋਂ ਮਹਾਰਾਜ ਕਹਿੰਦੇ ਯਕੀਨ ਬਣਦਾ ਫਿਰ ਗੁਰੂ ਤੇ। ਨਹੀਂ ਤਾਂ ਫਿਰ ਆਪਾਂ ਗੁਰੂ ਦੀ ਗੱਲ ਵੀ ਸੁਣ ਲਈ, ਇੱਧਰ ਦੀ ਪਾਈ ਤੇ ਉੱਧਰ ਦੀ ਕੱਢਤੀ।
ਜਿਹੜਾ ਗੁਰੂ ਦੀ ਗੱਲ ਸੁਣ ਕੇ ਆਪਦੇ ਹਿਰਦੇ ਘਰ ਵਿੱਚ ਵਸਾ ਗਿਆ, ਉਹ ਕੀਮਤੀ ਮੂਰਤੀ ਬਣ ਜਾਂਦੀ ਆ, ਕੀਮਤੀ। ਇੱਕ ਛੋਟੀ ਜਿਹੀ ਕਹਾਣੀ ਆ ਸਮਝਣ ਵਾਸਤੇ। ਕਿਸੇ ਨੇ ਤਿੰਨ ਮੂਰਤੀਆਂ ਇੱਕੋ ਮਟੀਰੀਅਲ, ਇੱਕੋ ਜਿਹਾ ਰੰਗ ਰੂਪ, ਇੱਕੋ ਜਿਹੀਆਂ ਬਣਾ ਕੇ ਬਾਜ਼ਾਰ ਵਿੱਚ ਵੇਚਣ ਆ ਗਿਆ ਤੇ ਮੁੱਲ ਰੱਖਿਆ ਕਿਸੇ ਦਾ, ਚੱਲ ਅੱਜ ਕੱਲ੍ਹ ਵਾਲੇ ਆਪਾਂ ਭਾਸ਼ਾ 'ਚ ਕਹਿ ਲੈਂਦੇ ਹਾਂ ਵੀ ਇਹਦਾ ਜੀ ਸੌ ਰੁਪਈਆ ਮੁੱਲ ਆ, ਉਹਦਾ ਪੰਜ ਸੌ ਰੁਪਈਆ ਮੁੱਲ ਆ, ਤੀਜੀ ਦਾ ਹਜ਼ਾਰ ਰੁਪਈਆ ਮੁੱਲ ਆ। ਹੁਣ ਦੇਖਣ ਵਾਲੇ ਜਾਣ, ਨਾਲ ਉਹਨੇ ਇੱਕ ਸ਼ਰਤ ਰੱਖਤੀ ਵੀ ਜਿਹੜਾ ਇਹਨਾਂ ਦੇ ਗੁਣਾਂ ਬਾਰੇ ਜਾਣ ਜਾਏਗਾ, ਇਹਨਾਂ ਬਾਰੇ ਜਾਣੇਗਾ, ਉਹਨੂੰ ਤਿੰਨੇ ਇਨਾਮ ਵਿੱਚ ਵੀ ਦੇ ਦੂੰ ਮੈਂ। ਚਲੋ ਜਾਂਦੇ ਆ, ਮੂਰਤੀਆਂ ਦੇਖਦੇ ਆ, ਖਰੀਦਣ ਵਾਲੇ ਜਾਂਦੇ ਆ, ਦੇਖਦੇ ਆ। ਉਹ ਜਦੋਂ ਰੇਟ ਲਿਖਿਆ ਹੁੰਦਾ, ਉੱਤੇ ਲਿਖਿਆ ਸੀ ਵੀ ਚੱਲ ਮੂਰਤੀਆਂ ਇੱਕੋ ਜਿਹੀਆਂ, ਗੱਲਬਾਤ ਵੀ ਸਾਰੀ ਇੱਕੋ ਜਿਹੀ ਆ, ਇਹ ਕੀ ਗੱਲ। ਨਾਲ ਲਿਖਿਆ ਹੋਇਆ ਸੀਗਾ ਵੀ ਜਿਹੜਾ ਇਹਨਾਂ ਦੇ ਮਤਲਬ ਇਹਨਾਂ ਦਾ ਭਾਵ ਸਮਝ ਜੂਗਾ, ਉਹਨੂੰ ਫ੍ਰੀ ਵੀ ਦੇ ਦੂੰਗਾ ਮੈਂ, ਇਨਾਮ 'ਚ ਕਹਿ ਲਓ। ਚਲੋ ਜੀ, ਦੇਖਦੇ ਗਏ ਲੋਕ, ਤੁਰੇ ਗਏ ਤੇ ਇੱਕ ਨੇ ਥੋੜ੍ਹਾ ਜਿਹਾ ਗਿਆਨ ਰੱਖਦਾ ਸੀ ਤੇ ਉਹਨੇ ਧਿਆਨ ਨਾਲ ਦੇਖਿਆ ਵੀ ਮੂਰਤੀਆਂ ਇੱਕੋ ਜਿਹੀਆਂ, ਮਟੀਰੀਅਲ ਇੱਕੋ ਜਿਹਾ, ਇੱਕੋ ਜਿਹਾ ਸਭ ਕੁਛ ਆ ਤੇ ਰੇਟ ਦਾ ਕਿਉਂ ਫਰਕ? ਬੈਠ ਕੇ ਗੌਰ ਨਾਲ ਦੇਖਣ ਲੱਗ ਗਿਆ। ਜਦੋਂ ਗੌਰ ਨਾਲ ਦੇਖਦਾ ਦੇਖਦਾ ਤੇ ਇੱਕ ਦੇ ਕੰਨ ਦੇ ਵਿੱਚੋਂ ਚਾਨਣ ਜਿਹਾ ਪਵੇ। ਉਹਨੂੰ ਜਦੋਂ ਚਾਨਣ ਜਿਹਾ ਦਿਸਿਆ, ਉਹਨੇ ਉੱਥੇ ਤੀਲੀ ਚੱਕੀ ਇੱਕ ਤੇ ਉਹਦੇ ਕੰਨ ਵਿੱਚ ਪਾਤੀ। ਜਦੋਂ ਕੰਨ 'ਚ ਪਾਈ ਤਾਂ ਤੀਲੀ ਪਰਲੇ ਪਾਸੇ ਨਿਕਲ ਗਈ। ਕਹਿੰਦਾ ਹਾਂ, ਇਹ ਤਾਂ ਸੌ ਕੁ ਰੁਪਏ ਵਾਲੀ ਕੋਈ ਆ। ਦੂਜੀ ਮੂਰਤੀ ਦੇ ਕੰਨ 'ਚ ਪਾਈ ਤੀਲੀ ਤੇ ਉਹ ਇੱਥੋਂ ਆ ਕੇ ਮਤਲਬ ਇੱਧਰ ਮੂੰਹ 'ਚ ਦੀ ਨਿਕਲ ਗਈ। ਕਹਿੰਦਾ ਇਹ ਪੰਜ ਕੁ ਸੌ ਵਾਲੀ ਕੋਈ ਆ, ਠੀਕ ਆ। ਤੀਜੀ ਮੂਰਤੀ ਦੇ ਕੰਨ 'ਚ ਪਾਈ ਤੀਲੀ ਤੇ ਇੱਥੋਂ ਕੰਨ ਦੇ ਵਿੱਚੋਂ ਹੁੰਦੀ ਹੋਈ ਤੇ ਇੱਥੇ ਹਿਰਦੇ ਘਰ ਵਿੱਚ ਜਾ ਵੜੀ, ਇੱਥੇ ਦਿਮਾਗ 'ਚ ਕਹਿ ਲਓ ਜਾ ਵੜੀ। ਉਹ ਕਹਿੰਦਾ ਵਾਕਿਆ ਹੀ ਹਜ਼ਾਰ ਰੁਪਏ ਵਾਲੀ ਹੈ। ਉਹ ਕਹਿੰਦਾ ਠੀਕ ਆ ਜੀ। ਕਹਿੰਦਾ ਹਾਂਜੀ। ਉਹ ਕਹਿੰਦਾ ਹਾਂਜੀ ਵੀ ਆਹ ਭਾਵ ਆ ਇਹਦਾ। ਜਦੋਂ ਉਹਨੇ ਭਾਵ ਦੱਸਿਆ ਵੀ ਇਹਦੀ ਕੀਮਤ ਤਾਂ ਘੱਟ ਆ ਵੀ ਇਹਨੇ ਇੱਧਰ ਕੰਨ 'ਚ ਦੀ ਪਾਈ ਤੇ ਉੱਧਰ ਨਿਕਲ ਗਈ, ਇਹੀ ਹਿਸਾਬ ਸਾਡਾ। ਆਪਾਂ ਆਪਾਂ ਮੂਰਤੀਆਂ ਕੌਣ ਆ ਆਪਾਂ ਵੀ ਗੁਰੂ ਦੀ ਗੱਲ ਇੱਧਰੋਂ ਕੰਨ 'ਚੋਂ ਪਾਈ ਤੇ ਉੱਧਰਲੇ ਪਾਸੇ ਨਿਕਲ ਗਈ, ਕੋਈ ਜ਼ਿਆਦਾ ਕੀਮਤੀ ਨਹੀਂ ਹੋਇਆ। ਇੱਕ ਨੇ ਕੰਨ 'ਚ ਪਾਈ ਤੇ ਮੂੰਹ ਥਾਣੀ ਬੋਲ ਕੇ ਦੱਸਤੀ, ਕੁਛ ਕੀਮਤ ਵਧੀ ਉਹਦੀ ਵੀ ਚੱਲ ਉਹਨੇ ਸੁਣੀ, ਸੁਣ ਕੇ ਮਤਲਬ ਵੀ ਸੁਣਾਈ ਤਾਂ ਹੈ ਨਾ ਕਿਸੇ ਨੂੰ। ਤੀਜੀ ਜਿਹਨੇ ਮਤਲਬ ਸੁਣ ਲਈ ਵੀ ਉਹਦੀ ਕੀਮਤ ਜ਼ਿਆਦਾ ਸੀ, ਉਹਨੇ ਮਤਲਬ ਵੀ ਉਹਨੇ ਆਪਦੇ ਹਿਰਦੇ ਘਰ ਵਿੱਚ ਟਿਕਾ ਲਈ ਗੱਲ। ਇਸੇ ਤਰ੍ਹਾਂ ਹੀ ਭਾਈ ਮਨੁੱਖ ਭੈਣ ਆ ਚਾਹੇ ਭਾਈ ਆ, ਜਿਹਨੇ ਗੁਰੂ ਦੀ ਗੱਲ ਸੁਣ ਕੇ ਆਪਦੇ ਹਿਰਦੇ ਘਰ ਵਿੱਚ ਟਿਕਾ ਲਈ, ਉਹਦੀ ਕੀਮਤ ਜ਼ਿਆਦਾ ਹੋਏਗੀ।
ਮਹਾਰਾਜ ਇੱਥੇ ਦੱਸਦੇ ਨੇ, ਨਾਨਕ ਤਿਨ ਮਹਿ ਇਹੋ ਵਿਸਾਸ, ਹੇ ਨਾਨਕ ਅਕਾਲ ਪੁਰਖ ਵਾਹਿਗੁਰੂ ਦੀ ਇਸ ਸਰਬ ਵਿਆਪਕ ਹਸਤੀ ਦਾ ਇਹ ਯਕੀਨ ਉਹਨਾਂ ਦੇ ਅੰਦਰ ਬਣਦਾ ਹੈ ਜਿਨ੍ਹਾਂ ਨੇ ਗੁਰੂ ਦੀ ਗੱਲ ਸੁਣ ਕੇ ਆਪਦੇ ਹਿਰਦੇ ਘਰ ਵਿੱਚ ਟਿਕਾ ਲਈ। ਅੱਗੇ ਮਹਾਰਾਜ ਦੱਸਦੇ ਨੇ, ਸੰਤ ਜਨਾਂ ਕਾ ਪੇਖਨ ਸਭ ਬ੍ਰਹਮ, ਸੰਤ ਜਨਾਂ ਕੇ ਹਿਰਦੇ ਸਭ ਧਰਮ। ਇਹ ਸੰਤ ਜਨ ਕੌਣ ਨੇ? ਸਤਸੰਗੀ, ਜਿਹੜੇ ਗੁਰੂ ਦੀ ਗੱਲ ਸੁਣ ਕੇ ਤੇ ਗੁਰੂ ਦੇ ਸਿਧਾਂਤਾਂ ਤੇ ਚੱਲਣ ਵਾਲੇ ਨੇ, ਸਤਸੰਗੀ ਜਨ। ਮਹਾਰਾਜ ਕਹਿੰਦੇ ਸੰਤ ਜਨਾਂ ਕਾ ਪੇਖਨ ਸਭ ਬ੍ਰਹਮ, ਸੰਤ ਜਨਾਂ ਕੇ ਹਿਰਦੇ ਸਭ ਧਰਮ। ਸੰਤ ਜਨ ਹਰ ਥਾਂ ਅਕਾਲ ਪੁਰਖ ਵਾਹਿਗੁਰੂ ਨੂੰ ਹੀ ਵੇਖਦੇ ਹਨ, ਹਰ ਥਾਂ ਤੇ। ਘਟ ਘਟ ਮੇ ਹਰਜੂ ਵਸੇ, ਸੰਤਨ ਕੇ ਹੋ ਪੁਕਾਰ। ਹਰ ਥਾਂ ਤੇ ਉਸ ਪ੍ਰਭੂ ਪਰਮਾਤਮਾ ਨੂੰ ਹੀ ਦੇਖਦੇ ਨੇ ਸਤਸੰਗੀ ਜਨ। ਸੰਤ ਜਨਾਂ ਕੇ ਹਿਰਦੇ ਸਭ ਭਰ ਧਰਮ, ਮਹਾਰਾਜ ਕਹਿੰਦੇ ਉਹਨਾਂ ਦੇ ਹਿਰਦੇ ਵਿੱਚ ਸਾਰੇ ਖਿਆਲ ਧਰਮ ਦੇ ਹੀ ਉੱਠਦੇ ਹਨ। ਕੋਈ ਵਿਕਾਰੀ ਬਿਰਤੀ ਨਹੀਂ ਹੋਏਗੀ, ਕੋਈ ਊਚ ਨੀਚਤਾ ਵਾਲਾ ਫਰਕ ਨਹੀਂ ਹੋਏਗਾ, ਯਾਨੀ ਕਿਸੇ ਵੀ ਕਿਸਮ ਦਾ ਉਹਦੇ ਹਿਰਦੇ ਘਰ ਵਿੱਚ ਵਿਤਕਰੇ ਵਾਲੀ ਗੱਲ ਨਹੀਂ ਹੋਏਗੀ। ਮਹਾਰਾਜ ਕਹਿੰਦੇ ਉਹਨਾਂ ਦੇ ਹਿਰਦੇ ਵਿੱਚ ਸਾਰੇ ਖਿਆਲ ਧਰਮ ਦੇ ਹੀ ਉੱਠਦੇ ਹਨ, ਕੋਈ ਈਰਖਾ ਦਵੈਤ ਵਾਲੇ ਜਾਂ ਬੈਰ ਵਿਰੋਧ ਵਾਲੇ ਨਹੀਂ ਹੋਣਗੇ। ਇਹ ਨਿਸ਼ਾਨੀ ਆ ਪੱਕੀ, ਸਮਝ ਲਓ। ਮਹਾਰਾਜ ਕਹਿੰਦੇ ਸੰਤ ਜਨਾ ਸੁਨੇ ਸਭ ਬਚਨ, ਸੰਤ ਜਨਾ ਸੁਨੇ ਸੁਭ ਬਚਨ। ਮਹਾਰਾਜ ਕਹਿੰਦੇ ਸੰਤ ਜਨ ਭਲੇ ਬਚਨ ਸੁਣ ਬਚਨ ਹੀ ਸੁਣਦੇ ਹਨ। ਸਤਸੰਗੀ ਗੁਰੂ ਦੀ ਉਸਤਤੀ ਸੁਣਨਗੇ, ਪ੍ਰਮਾਤਮਾ ਦੇ ਨਾਮ ਦੀ ਉਸਤਤੀ ਸੁਣਨਗੇ। ਫਿਰ ਉਹ ਇਹਨਾਂ ਨੂੰ ਉਹ ਨਹੀਂ ਚੰਗੇ ਲੱਗਣਗੇ ਵੀ ਆਹ ਗਾਣਾ ਬੜਾ ਨਵਾਂ ਆਇਆ, ਵੀ ਅੱਜ ਤਾਂ ਬੜਾ ਚੱਲਿਆ, ਵੀ ਇੰਨੇ ਵਿਊ ਲੈ ਲਏ ਜੀ, ਇੰਨੇ ਮਿਲੀਅਨ ਵਿਊ ਹੋ ਗਏ ਇਹਦੇ। ਇਹ ਇਹਨਾਂ ਗੱਲਾਂ ਨਹੀਂ, ਇਹਨਾਂ ਵੱਲ ਨਹੀਂ ਫਿਰ ਧਿਆਨ ਜਾਂਦਾ ਉਹਦਾ, ਉਹਦਾ ਫਿਰ ਗੁਰੂ ਵੱਲ ਹੀ ਧਿਆਨ ਹੋਏਗਾ। ਮਹਾਰਾਜ ਕਹਿੰਦੇ ਉਹ ਸਤਸੰਗੀ ਜਨ, ਸੰਤ ਜਨ ਭਲੇ ਬਚਨ ਹੀ ਸੁਣਦੇ ਹਨ। ਸਰਬ ਵਿਆਪੀ RAM ਸੰਗ ਰਚਨ। ਮਹਾਰਾਜ ਕਹਿੰਦੇ ਤੇ ਸਭ ਥਾਈਂ ਵਿਆਪਕ ਅਕਾਲ ਪੁਰਖ ਵਾਹਿਗੁਰੂ ਨਾਲ ਜੁੜੇ ਰਹਿੰਦੇ ਹਨ, ਜਿੱਥੇ ਮਰਜ਼ੀ ਜਾਣ। ਚਾਹੇ ਉਹ ਗੁਰਦੁਆਰੇ ਆ ਕੇ ਬਹਿ ਗਏ ਤਾਂ ਵੀ ਪਰਮਾਤਮਾ ਦੇ ਨਾਮ ਨਾਲ ਜੁੜ ਗਏ, ਜੋ ਪੈਲਸ ਵਿੱਚ ਗਏ ਆ ਵਿਆਹ ਸ਼ਾਦੀ ਤੇ ਤਾਂ ਵੀ ਉੱਥੇ ਪਰਮਾਤਮਾ ਨਾਲ ਜੁੜੇ ਰਹਿੰਦੇ ਨੇ। ਕਹਿਣ ਦਾ ਮਤਲਬ ਆ ਵੀ ਮਾੜੀ ਮਾੜੀਆਂ ਬੋਲੀਆਂ, ਮਾੜੇ ਗੀਤ ਆਪਣੇ ਉੱਤੇ ਅਸਰ ਨਹੀਂ ਹੋਣ ਦਿੰਦੇ ਉਹਦਾ। ਜਿਵੇਂ ਕਮਲ ਦਾ ਫੁੱਲ ਆ, ਚਿੱਕੜ ਵਿੱਚ ਰਹਿੰਦਾ ਤੇ ਚਿੱਕੜ ਨਹੀਂ ਆਪਣੀਆਂ ਪੰਖੜੀਆਂ ਨੂੰ ਲੱਗਣ ਦਿੰਦਾ, ਰਹਿੰਦਾ ਚਿੱਕੜ 'ਚ ਹੀ ਆ। ਇਸੇ ਤਰ੍ਹਾਂ ਵੀ ਜਿਹੜੇ ਗੁਰਮੁਖ ਪਿਆਰੇ ਨੇ, ਸਤਸੰਗੀ ਜਨ ਨੇ, ਉਹ ਰਹਿੰਦੇ ਸੰਸਾਰ ਵਿੱਚ ਹੀ ਰਹਿਣਾ ਤਾਂ ਪਰ ਸੰਸਾਰ ਦੀਆਂ ਰਹੁ ਰੀਤੀਆਂ ਤੇ ਰਿਵਾਜਾਂ ਤੋਂ ਦੂਰ ਰਹਿੰਦੇ ਨੇ, ਆਪਣੇ ਮਨ ਨੂੰ ਨਹੀਂ ਲੱਗਣ ਦਿੰਦੇ। ਹੁਣ ਆਪਾਂ ਪੈਲਸ ਵਿੱਚ ਗਏ, ਉੱਥੇ ਗੀਤ ਵੀ ਚੱਲੀ ਜਾਂਦੇ ਨੇ, ਰੌਲਾ ਗੋਲਾ ਚੱਲੀ ਜਾਂਦਾ ਨਾ। ਜਿਹੜਾ ਗੁਰਮੁਖ ਪਿਆਰਾ ਵਾ, ਗੁਰੂ ਨਾਲ ਜੁੜਿਆ, ਉਹ ਜਾਊਗਾ ਤਾਂ ਸਹੀ ਉੱਥੇ, ਪਰ ਉਹਨਾਂ ਚੀਜ਼ਾਂ ਤੋਂ ਨਿਰਲੇਪ ਰਹੇਗਾ। ਇਹ ਨਹੀਂ ਹੈ ਵੀ ਬਸ ਹੁਣ ਉਹਨਾਂ 'ਚ ਚਲਿਆ ਗਿਆ ਤੇ ਉਵੇਂ ਹੀ ਲੱਗ ਗਿਆ, ਉਹੋ ਜਿਹਾ ਹੀ ਛਕ ਛਕਾ ਲਿਆ ਜਿਹੜਾ ਉਹਨਾਂ ਨੇ ਛਕਿਆ ਛਕਾਇਆ। ਕਹਿਣ ਦਾ ਭਾਵ ਆ ਵੀ ਜੋ ਵੀ ਚੱਲਿਆ ਉੱਥੇ ਸ਼ਰਾਬ ਕਬਾਬ ਛਕ ਲਿਆ ਤੇ ਉਵੇਂ ਹੀ ਬੰਦ ਟਪੂਸੀਆਂ ਫੇਰ ਮਾਰਨ ਲੱਗ ਗਿਆ ਵਿੱਚ ਰਲ ਕੇ। ਉਹ ਉਹਨਾਂ ਚੀਜ਼ਾਂ ਤੋਂ ਨਿਰਲੇਪ ਰਹਿੰਦਾ ਗੁਰੂ ਦਾ ਪਿਆਰਾ। ਜਾਏਗਾ ਠੀਕ ਆ, ਫਰਜ਼ ਬਣਦਾ ਵਾ, ਰਿਸ਼ਤੇਦਾਰੀ ਆ, ਵਿਆਹ ਸ਼ਾਦੀ ਜਾਣਾ, ਜਾ ਕੇ ਆਪਦਾ ਜਲ ਪਾਣੀ ਛਕਿਆ, ਪ੍ਰਸ਼ਾਦਾ ਪਾਣੀ ਸ਼ਗਨ ਦਿੱਤਾ ਬੱਚੀ ਬੱਚੇ ਨੂੰ, ਤੇ ਆਪਣਾ ਉਹਨੇ ਜਿਹੜਾ ਦੋ ਚਾਰ ਘੰਟੇ ਉੱਥੇ ਕੱਟੇ, ਉਹ ਉਹ ਤੋਂ ਨਿਰਲੇਪ ਹੋ ਕੇ ਕੱਟੇ, ਉਹਨਾਂ ਵਿੱਚ ਨਹੀਂ ਰਲਿਆ। ਕਹਿਣ ਦਾ ਭਾਵ ਆ ਸਰਬ ਵਿਆਪੀ ਰਾਮ ਸੰਗ ਰਚਨ, ਉਹ ਗੁਰੂ ਦਾ ਪਿਆਰਾ ਸਭ ਥਾਈਂ ਵਿਆਪਕ ਅਕਾਲ ਪੁਰਖ ਵਾਹਿਗੁਰੂ ਨਾਲ ਜੁੜੇ ਰਹਿੰਦੇ ਹਨ। ਵੀ ਉੱਥੇ ਵੀ ਉਹਨਾਂ ਨੂੰ ਪਰਮਾਤਮਾ ਦੀ ਯਾਦ ਹੀ ਰਹਿੰਦੀ ਆ, ਉਹ ਨਹੀਂ ਫਿਰ ਲੱਚਰਵਾਦ 'ਚ ਨਹੀਂ ਫਸਦੇ। ਚਲੋ ਅੱਗੇ ਮਹਾਰਾਜ ਕਹਿੰਦੇ, ਜਿਨ ਜਾਤਾ ਤਿਸ ਕੀ ਇਹ ਰਹਿਤ। ਜਿਸ ਜਿਸ ਸੰਤ ਜਨ ਨੇ, ਸਤਸੰਗੀ ਨੇ ਪ੍ਰਭੂ ਨੂੰ ਜਾਣ ਲਿਆ ਹੈ, ਉਸ ਦੀ ਰਹਿਣੀ ਹੀ ਇਹ ਹੋ ਜਾਂਦੀ ਹੈ ਜਿਹੜੀ ਆਪਾਂ ਗੱਲ ਕਰੀ ਆ ਹੁਣ। ਉਹਦੀ ਰਹਿਣੀ ਵਧੀਆ ਹੋ ਜਾਂਦੀ ਹੈ, ਵੱਖਰੀ ਹੁੰਦੀ ਹੈ ਸੰਸਾਰ ਨਾਲੋਂ। ਰਹਿਣਾ ਸੰਸਾਰ ਦੇ ਵਿੱਚ ਹੀ ਆ। ਸਤ ਬਚਨ ਸਾਧੂ ਸੰਭ ਸਭ ਕਹਿਤ। ਮਹਾਰਾਜ ਕਹਿੰਦੇ ਕਿ ਉਹ ਸਦਾ ਸੱਚੇ ਬਚਨ ਬੋਲਦੇ ਨੇ, ਚਾਹੇ ਸੀਸ ਤੇ ਆਰਾ ਚੱਲ ਜੇ, ਚਾਹੇ ਖੋਪਰ ਤੋੜਿਆ ਜਾਏ, ਚਾਹੇ ਚਰਖੜੀਆਂ ਤੇ ਚਾੜ੍ਹਿਆ ਜਾਏ, ਚਾਹੇ ਨੀਹਾਂ ਵਿੱਚ ਚਿਣਿਆ ਜਾਏ, ਚਾਹੇ ਬੰਦ-ਬੰਦ ਕੱਟਿਆ ਜਾਏ, ਉਹ ਸੱਚ ਬਚਨ ਹੀ ਬੋਲਦੇ ਨੇ, ਸੱਚ ਨਾਲ ਹੀ ਜੁੜੇ ਰਹਿੰਦੇ ਨੇ। ਸਤ ਬਚਨ ਸਾਧੂ ਸਭ ਕਹਿਤ। ਮਹਾਰਾਜ ਕਹਿੰਦੇ ਅਗਲੇ ਬੰਦ 'ਚ ਦੱਸਦੇ ਨੇ, ਜੋ ਜੋ ਹੋਏ ਸੋਈ ਸੁਖ ਮਾਨੇ। ਅਗਲੀ ਡੈਫੀਨੇਸ਼ਨ ਦੇਖੋ ਤੁਸੀਂ ਅਗਲਾ। ਜੋ ਕੁਝ ਪ੍ਰਭੂ ਵੱਲੋਂ ਹੁੰਦਾ ਹੈ ਉਸੇ ਨੂੰ ਸੁੱਖ ਮੰਨਦਾ ਹੈ ਮਨੁੱਖ, ਗੁਰੂ ਦਾ ਸਿੱਖ ਭਗਤ ਪਿਆਰਾ, ਲਾਂਭੇ ਨਹੀਂ ਦਿੰਦਾ। ਆ ਮੈਂ ਦੇਖਦਾ ਹੁੰਦਾ ਬੀਬੀਆਂ ਤਾਂ ਲਾਂਭੇ ਦੇਣ ਲੱਗ ਜਾਂਦੀਆਂ, ਜੇ ਹਵਾ ਭੁਰ ਚੱਲ ਪਈ ਮੇਰੇ ਲੀੜੇ ਤਾਰ ਤੋਂ ਸਿੱਟ ਤੇ।